ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਤੇ ਆਸ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋ। ਅੱਜ ਆਏ ਆ ਜੀ ਤੂਰਾਂ ਵਾਲੀ ਮੋਟਰ ਤੇ ਸਪਰੇਅ ਕਰਨ, ਤੇ ਆਪਾਂ ਲੱਗੇ ਸਪਰੇਅ ਕਰਨ ਕਮਾਦੀ ਨੂੰ ਤੇ ਕੋਰਾਜਨ ਕਰ ਰਹੇ ਆ। ਤੇ ਆਪਣੇ ਲੱਗੇ ਹੋਏ ਆ ਜੀ ਬਾਈ ਹੁਣੀ ਡਟੇ ਹੋਏ ਆ, ਤੇ ਆਪਾਂ ਆਏ ਸੀਗੇ ਮਗਰ ਚਾਹ ਪਾਣੀ ਲੈ ਕੇ, ਤੇ ਆਪਾਂ ਵੀ ਹੁਣ ਚੱਕਣ ਲੱਗੇ ਆ ਪੰਪ। ਤੇ ਆਪਣਾ ਉਸਤਾਦ ਜੀ ਆਏ ਹੋਏ ਆ ਤੇ ਸੂਰਜ ਵੀ ਚੜ੍ਹਿਆ ਆ ਤੇ ਆਪਣੇ ਲਾਈਟ ਵੀ ਆਈ ਓ ਆ ਤੇ ਆਪਣਾ ਖਾਲਾ ਵਗ ਰਿਹਾ ਜੀ। ਆਪਾਂ ਤਾਂ ਬਾਲਟੀਆਂ 'ਚ ਦਵਾਈ ਘੋਲੀ ਓ ਆ ਤੇ ਸੂਰਜ ਵੀ ਚੜ੍ਹਿਆ ਆ ਤੇ ਕਾਂ ਕੁਛ ਕਹਿ ਰਿਹਾ ਆ। ਤੇ ਉਹ ਲੱਗੇ ਹੋਏ ਆ ਜੀ ਬਾਈ ਹੁਣੀ, ਉਹ ਗਏ ਹੋਏ ਜੱਸੀ ਤੇ ਗਿੰਦਾ ਤੇ ਇੱਧਰ ਆ ਰਾਹੁਲ ਤੇ ਆਪਣੇ ਝੂਲਦੇ ਨਿਸ਼ਾਨ ਪੰਥ ਮਹਾਰਾਜ ਕੇ ਤੇ ਡਟੇ ਹੋਏ ਆ ਜੀ। ਤੇ ਨਾਲੋਂ ਨਾਲ ਆਪਾਂ ਪਾਣੀ ਲਾਈ ਜਾਂਦੇ ਆ। ਤੇ ਕੱਲ੍ਹ ਤਿੰਨ ਕਿਆਰੇ ਕਰਕੇ ਗਏ ਸੀ ਤੇ ਇੱਕ ਆਹ ਵਾਲਾ ਕਿਆਰਾ ਤੇ ਆ ਜਿਹਨੂੰ ਆ ਪਾਣੀ ਹੁਣ ਪੈਂਦਾ ਆ ਤੇ ਇੱਕ ਇਹ ਤੋਂ ਅਗਲਾ। ਤੇ ਹੁਣ ਇੱਥੇ ਤਿੰਨ ਕਿਆਰੇ ਰਹਿ ਗਏ ਸਪਰੇਅ ਵਾਲੇ ਤੇ ਡਟੇ ਹੋਏ ਆ ਜੀ ਸਾਰੇ ਜਣੇ ਇੱਥੇ। ਆਪਣੇ ਆ ਗਿਆ ਜੀ ਜੱਸੀ ਹੁਣੀ ਸਪਰੇਅ ਕਰਕੇ ਉਹ ਰਾਹ ਤੋਂ ਮੁੜ ਕੇ, ਤਾਂ ਇੱਕ ਪੰਪ ਦੇ ਨਾਲ ਤਿੰਨ ਵੱਟਾਂ ਕੱਢਦੇ ਆ। ਤੇ ਹੁਣ ਉੱਧਰ ਜਾ ਕੇ ਖਤਮ ਹੋ ਗਿਆ ਜੀ ਪੰਪ ਤੇ ਹੁਣ ਖਾਲੀ ਆ ਰਹੇ ਆ ਤੇ ਤੁਸੀਂ ਦੇਖ ਸਕਦੇ ਹੋ। ਤੇ ਰਾਹੁਲ ਅਜੇ ਉਹ ਗਿਆ ਆ। ਤੇ ਚੋਬਰਾਂ ਨੇ ਰੁਮਾਲ ਬੰਨ੍ਹਿਆ ਤਾਂ ਕਿ ਜੋ ਹਵਾ, ਮਾੜੀ ਮੋਟੀ ਹਵਾ ਚੱਲਦੀ ਤਾਂ ਦਵਾਈ ਵੀ ਥੋੜ੍ਹੀ ਚੜ੍ਹਦੀ ਆ। ਤੇ ਆਪਣੀ ਸੇਫਟੀ ਵਾਸਤੇ ਮੂੰਹ ਕਵਰ ਕੀਤੇ ਹੋਏ ਆ।
ਬਿੱਲਾ ਭਾਈ ਸਾਡਾ ਪੰਪ ਬਣਾਉਂਦਾ ਹੋਇਆ ਤੇ ਜੱਸੀ ਦਵਾਈ ਪਾਉਂਦਾ ਪੰਪਾਂ 'ਚ। ਹੁਣ ਚੋਬਰ ਹੋਣੀ ਆਪ ਮੂਹਰੇ ਹੋਣਗੇ। ਕੋਚ ਸਾਹਿਬ ਹੁਣ ਆਪ ਮੂਹਰੇ ਹੋਏ ਆ। ਲਓ ਜੀ, ਸਪਰੇਅ ਚੱਲਦੀ ਪਈ ਆ। ਲਓ ਜੀ, ਏਦਾਂ ਸਿਆੜੋ ਸਿਆੜੀ ਕਰਨੀ ਆ, ਇਹ ਸੁੰਡੀ ਤੇ ਕੀੜੀ ਤੋਂ ਕਰਨ ਲੱਗੇ ਹੋਏ ਆ ਸਪਰੇਅ। ਬਿੱਲੇ, ਕਿੱਦਾਂ ਲੱਗਦਾ ਚਲਾ ਕੇ ਬੈਟਰੀ ਵਾਲਾ ਪੰਪ? ਹੈਂ? ਕਿੱਦਾਂ ਲੱਗਦਾ ਚਲਾ ਕੇ?
ਬਹੁਤ ਵਧੀਆ।
ਮਗਰ ਜੱਸੀ ਆ ਰਿਹਾ ਤੇ ਨਿੰਦੀ ਭਾਜੀ ਆਪਣਾ।
ਬੰਦਾ ਸ਼ੌਂਕ ਨਾਲ ਕਰਦਾ।
ਹਾਂ, ਇਹ ਤਾਂ ਹੈ। ਬਹੁਤ ਵਧੀਆ। ਚਿੱਟੇ ਬੂਟ ਲਿੱਬੜ ਗਏ ਪਰ ਤੇਰੇ।
ਫੋਮ ਵਾਲੇ ਆ।
ਅੱਛਾ। ਲਓ ਜੀ, ਮਗਰ ਮਗਰ ਪਾਣੀ ਚੱਲ ਰਿਹਾ ਵਾ, ਦੇਖ ਸਕਦੇ ਤੁਸੀਂ।
ਚੈੱਕ ਕਰ ਸਕਦੇ ਆ ਤੁਸੀਂ, ਮਿਹਨਤ ਦੇ ਨਾਲ ਗਰਮੀ ਗਰਮੀ ਢਾਣੀ ਆ।
ਯਾ।
ਨਾਲੇ ਵਧੀਆ ਨਾਲੇ ਵਧੀਆ ਐਕਸਰਸਾਈਜ਼ ਹੋਈ ਜਾਂਦੀ ਹੈ ਨਾਲ ਨਾਲ, ਨਾਲੇ ਕੰਮ।
ਫਲ ਮਿਲੂਗਾ। ਬਹੁਤ ਵਧੀਆ ਕੰਮ।
ਖਿੱਚ ਕੇ, ਖਿੱਚ ਕੇ। ਬਹੁਤ ਵਧੀਆ, ਬਹੁਤ ਵਧੀਆ ਕੰਮ। ਆਇਆ, ਆਇਆ ਛੇਤੀ, ਹੋਰ ਵੀ ਪੰਪ ਲਾਣੇ ਆ। ਕਿੰਨੇ ਸਿਆੜ ਕੱਢਤੇ?
ਕਿੱਦਾਂ?
ਕਿੰਨੇ ਸਿਆੜ ਕੱਢਤੇ ਮੈਂ ਕਿਹਾ?
ਤਿੰਨ ਸਿਆੜ ਕੱਢਤੇ।
ਅੱਛਾ।
ਤੇ ਜਿਹੜਾ ਉਹ ਪਰਲੇ ਪਾਸੇ ਦਾ ਛੋਟੀਆਂ ਫਾਂਟਾਂ ਨਹੀਂ ਸੀ, ਉਹ ਕੱਢਤੀਆਂ ਸਾਰੀਆਂ।
ਹਾਂ, ਫਾਹ ਨਹੀਂ ਵੱਢਣਾ ਭਰਾਵਾ, ਤਿੰਨੇ ਕੱਢਣੇ ਆ। ਆਹ ਦੇਖੋ ਮਗਰ ਮਗਰ ਪਾਣੀ ਲੱਗਦਾ। ਚੱਲ ਚੱਲ ਛੇਤੀ ਬਣਾ ਪੰਪ। ਸ਼ਾਬਾਸ਼। ਲਓ ਜੀ, ਪਾਣੀ ਵਾਲਾ ਡਰਮ ਹੋ ਗਿਆ ਜੀ ਖਾਲੀ ਤੇ ਮੈਂ ਪਾਣੀ ਭਰਨ ਆਇਆ ਤੇ ਨਿੰਦੀ ਹੋਣੀ ਉੱਧਰ ਸਪਰੇਅ ਕਰਨ ਲੱਗੇ ਆ।
ਹਾਂਜੀ। ਕਿੱਦਾਂ?
ਮੈਂ ਕਿਹਾ ਨੱਕਾ ਲਾ ਦਈਏ ਵੀ ਕਿਆਰਾ।
ਨੱਕਾ ਲਾ ਦੇਣਾ, ਕਿਆਰਾ ਭਰ ਚੱਲਿਆ ਵੀ। ਹਾਂ, ਕਿਆਰਾ ਭਰ ਚੱਲਿਆ, ਇਹਨੂੰ ਸਪਰੇਅ ਕੀਤੀ ਸੀਗੀ।
ਬਸ ਕੰਮ ਚੱਲੀ ਜਾਵੇ ਨਾਲ ਨਾਲ।
ਬਸ ਕੰਮ ਨੂੰ ਖਿੱਚ ਕੇ ਰੱਖੋ ਮੁੰਡਿਓ।
ਬਸ ਆਹ ਭਰ ਗਿਆ, ਇੱਕ ਸਾਈਡ ਰਹਿ ਗਿਆ।
ਬਸ 15 ਦੀ ਮੋਟਰ ਵਾ ਇੱਥੇ ਤੇ ਮਿੰਟੋ ਮਿੰਟੀ ਭਰੀ ਜਾਂਦੇ ਕਿਆਰੇ। ਤਾਂ ਲੱਗੇ ਹੋਏ ਜੀ, ਤਾਂ ਰਾਹੁਲ ਵੀ, ਤਾਂ ਜੱਸੀ ਵੀ ਚਲ ਗਿਆ। ਤੇ ਹੁਣ ਆਪਾਂ ਨੱਕਾ ਲਾਉਣ ਲੱਗੇ ਆ ਜੀ। ਲਓ ਜੀ, ਤੇ ਆਪਾਂ ਨੱਕਾ ਲਾਉਣ ਲੱਗੇ ਆ। ਆਹ ਕਿਆਰਾ ਕਰਤਾ ਸੀ ਸਪਰੇਅ ਨਾਲ ਤੇ ਉਹ ਕਿਆਰਾ ਹੁਣ ਭਰ ਚੱਲਿਆ ਤੇ ਉਹ 'ਚ ਲੱਗੇ ਹੋਏ ਜੀ ਤੇ ਅਗਲੇ ਘੇਰੇ 'ਚ। ਤੇ ਆਹ ਕਿਆਰੇ ਨੂੰ ਹੁਣ ਲੱਗੇ ਆ ਜੀ ਨੱਕਾ ਮੋੜਨ। ਆਪਾਂ ਨੱਕਾ ਲਾਤਾ ਜੀ ਤੇ ਤੁਸੀਂ ਦੇਖ ਸਕਦੇ ਹੋ ਤੇ ਨੱਕਾ ਲਾਤਾ ਤੇ ਹੁਣ ਉਹ ਕਿਆਰਾ ਜਿਹਨੂੰ ਛੱਡਿਆ ਸੀਗਾ ਪਾਣੀ, ਉਹ ਵੀ ਥੋੜ੍ਹੇ ਟਾਈਮ ਤੱਕ ਭਰ ਜਾਣਾ ਤੇ ਵੱਧ ਤੋਂ ਵੱਧ ਮੈਨੂੰ ਲੱਗਦਾ ਹੀ ਆ ਅੱਧੇ ਘੰਟੇ ਤੱਕ ਭਰੂਗਾ। ਤੇ ਵਿੱਚੋਂ ਆਹ ਧੜੀਆਂ ਜਿਹੀਆਂ ਰਹਿੰਦੀਆਂ ਤੇ ਇਹਨੂੰ ਸਪਰੇਅ ਕੀਤੀ ਸੀਗੀ ਕੱਲ੍ਹ ਤੇ ਅੱਜ ਨਾਲ ਦੇ ਕਿਆਰੇ ਨੂੰ ਹੁਣ ਪਾਣੀ ਛੱਡਾਂਗੇ ਤੇ ਜਿਹਨੂੰ ਸਪਰੇਅ ਕਰਦੇ ਪਏ ਆ। ਤੇ ਲਾਈਟ ਵੀ ਥੋੜ੍ਹਾ ਕੁ ਟਾਈਮ ਹੀ ਰਹੂਗੀ ਮੈਨੂੰ ਲੱਗਦਾ 9 ਕੁ ਵਜੇ ਤੱਕ। ਤਾਂ ਆਪਣੇ ਸਵੇਰ ਦੀ ਲਾਈਟ ਆਈ ਹੋਈ ਸੀਗੀ। ਤਾਂ ਸਪਰੇਆਂ ਬਾਅਦ ਚ ਕਰਕੇ ਫਿਰ ਆਪਾਂ ਝੋਨੇ ਦਾ ਬੀਜ ਲਾਵਾਂਗੇ। ਫਿਰ ਝੋਨੇ ਦਾ ਬੀਜ ਲਾ ਕੇ ਤੇ ਫਿਰ ਰੌਣੀਆਂ ਨੂੰ ਪਾਣੀ ਛੱਡਾਂਗੇ, ਵਾਹ ਵਹਾਈ ਦਾ ਕਰਾਂਗੇ ਫਿਰ। ਹਾਂਜੀ, ਤੇ ਆਪਾਂ ਲੱਗੇ ਆਂ, ਤੁਹਾਨੂੰ ਪਤਾ ਹੀ ਆ, ਸਪਰੇਅ ਕਰਨ 5 ਵਜੇ ਦੇ ਆਏ ਹੋਏ ਆ। ਤਾਂ ਗਿੰਦਾ ਆ ਗਿਆ। ਗਿੰਦੇ, ਕਿੰਨੇ ਪੰਪ ਲਾਤੇ?
ਪੰਪ ਲਾਤੇ ਆ, ਪੰਜ ਲਾਤੇ, ਦੋ ਤੈਂ ਲਾਤੇ ਸੀ।
ਆਹੋ।
ਸੱਤ ਲੱਗ ਗਿਆ ਇੱਕ ਬੰਦੇ।
ਸੱਤ ਲੱਗ ਗਏ ਇੱਕ ਬੰਦੇ ਦੇ।
ਸੱਤ ਸੱਤ।
ਅੱਠ ਅੱਠ ਕੇ ਲੱਗਦੇ ਨਾ।
ਅੱਠ ਅੱਠ ਲੱਗ ਜਾਣੇ ਆ, 24 ਪੰਪ ਲਾਈਦੇ ਆ।
ਹਾਂ ਹਾਂ, ਠੀਕ ਆ। ਤੇ ਲੱਗੇ ਹੋਏ ਮੁੰਡੇ, ਕੰਮ ਪੂਰਾ ਜ਼ੋਰਾਂ ਸ਼ੋਰਾਂ ਤੇ ਚੱਲਦਾ ਤੇ ਨਾਲੋਂ ਨਾਲ ਪਾਣੀ ਵੀ ਲਾਈ ਜਾਂਦੇ ਆ ਖੇਤ ਨੂੰ, ਜਿਹਨੂੰ ਜਿਹਨੂੰ ਸਪਰੇਅ ਕਰਦੇ ਆ।
24 ਘੰਟਿਆਂ ਦੇ ਵਿੱਚ ਵਿੱਚ ਪਾਣੀ ਲਾਣਾ ਹੁੰਦਾ।
ਠੀਕ ਆ।
ਕੋਰਾ ਜਾਂਦਾ ਟੀਕਾ ਲਾ ਕੇ। ਤੇ ਅਸਰ ਜ਼ਿਆਦਾ ਕਰਦਾ।
24 ਘੰਟੇ ਦੇ ਵਿੱਚ ਵਿੱਚ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਤੇ ਆਪਣਾ ਇੱਕ ਰਹਿ ਗਿਆ ਜੀ ਕਿਆਰਾ ਤੇ ਆਹ ਵਾਲਾ ਸਿਰਫ ਐਂਡਲਾ।
ਤੇ ਇਹਦੇ ਹੈਗੇ ਆ ਸਿਆੜ ਬਣਦੇ ਆ ਜੀ ਆਪਣੇ, ਘੱਟੋ ਘੱਟ 12-13 ਕੁ ਬਣਦੇ ਸਿਆੜ। ਇਹ ਛੋਟਾ ਖੇਤ ਵਾ ਤੇ ਲੰਬਾਈ 19 ਆ। ਤੇ ਬਸ ਹੋਰ ਕੰਮ ਰਹਿ ਗਿਆ ਜੀ, ਅੱਧੇ ਕੁ ਪੌਣੇ ਕੁ ਘੰਟੇ ਦਾ ਰਹਿ ਗਿਆ ਕੰਮ। ਤੇ ਬਾਕੀ ਤਾਂ ਤਕਰੀਬਨ ਨਿਬੜ ਗਿਆ। ਤੇ ਹੁਣ ਬਾਕੀ ਫੇਰ ਕੱਲ੍ਹ ਨੂੰ ਤਿੰਨ ਕਿਆਰੇ ਹੋਰ ਕਰਾਂਗੇ ਸਪਰੇਅ ਤੇ। ਤੇ ਕੰਮ ਕਰੀ ਜਾਂਦੇ ਜੋਰਾਂ ਸ਼ੋਰਾਂ ਤੇ। ਤੇ ਡਟੇ ਹੋਏ ਆ ਜੀ ਪੂਰੇ। ਤੇ ਆਪਣੇ ਉਹ ਗਿੰਦਾ ਬਾਈ ਵੀ ਆ ਰਿਹਾ। ਤੇ ਧੁੱਪ ਵੀ ਪੂਰੀ ਹੋਈ ਆ, ਹੁਣ ਗਰਮੀ ਦਾ ਸੀਜ਼ਨ ਆ, ਗਰਮੀ ਹੋਣ ਲੱਗ ਪਈ ਆ। ਤੇ ਟੈਂਪਰੇਚਰ ਹੁਣ ਚਲੇ ਜਾਂਦਾ ਜੀ 35, 40 ਚੂਲੀ ਤੱਕ।
ਲਓ ਜੀ, ਪਾਣੀ ਫੇਰ ਮੁੱਕ ਗਿਆ ਸੀ, ਹੁਣ ਆੜ ਚੋਂ ਭਰ ਹੁੰਦਾ।
ਆੜ ਚੋਂ ਹੀ।
ਤੇ 24ਵਾਂ ਪੰਪ ਭਰਨ ਲੱਗੇ ਆ ਵਾਲਾ। ਤੇ ਦੋ ਭਰ ਲਏ ਆ, ਅੱਠ ਅੱਠ ਪੰਪ ਲਾਤੇ ਆ।
ਚੋਬਰਾਂ ਨੇ।
ਚੋਬਰ।
ਲੈ ਰਾਹੁਲ ਲਾ ਲਾ।
ਗਰਮੀ ਤੁਸੀਂ ਦੇਖ ਸਕਦੇ ਆ।
ਗਰਮੀ ਅੰਤ ਦੀ ਹੋਣ ਲੱਗ ਪਈ ਏ।
ਹੁਣ ਪੈਣ ਲੱਗੀ ਉਹਦਾ ਗਰਮੀ।
ਹਾਂ।
ਪਾਣੀ ਡੁੱਲਣ ਨਾ ਦੇ, ਪਾਣੀ ਬਹੁਤ ਕੀਮਤੀ ਆ।
ਆਵਾਜ਼ ਨਹੀਂ ਆਉਂਦੀ ਤੇਰੀ।
ਚੱਲ ਚਕਾ ਦੇ ਫੇਰ।
ਉਹ ਕੀੜੀ ਵਾਲੀ ਆ, ਪੱਤਾ ਜਿਹਾ ਸੁੱਕਦਾ ਸੀ ਵਿੱਚ। ਕੋਰਾ ਟੀਕਾ ਨਹੀਂ ਲਾਉਣਾ ਇਹਨੂੰ, ਕੋਰਾ ਜਾਂਦੇ ਆ।
ਚਲਾ ਜਾ, ਕੋਰਾ ਜਾਂਦਾ ਲਾ ਜੀ। ਤੇ ਆਪਣੇ 24ਵਾਂ ਪੰਪ ਚੱਲਿਆ ਜੀ ਤਿੰਨਾਂ ਦਾ।
ਹਾਂ, ਕੱਢ ਦਵਾਂ ਪਹਿਲਾਂ।
ਤੇ ਅੱਠ ਅੱਠ ਪੰਪ ਲਾਤੇ ਤਿੰਨਾਂ ਨੇ ਜੀ। ਤੇ ਆਪਣੇ ਹੁਣ ਆਹੀ ਰਹਿ ਗਏ ਸਿਆੜ, ਦੋ ਦੋ ਘੇਰੇ ਆਉਣੇ ਇਹਨਾਂ ਨੂੰ ਹੋਰ। ਤੇ ਤੁਸੀਂ ਦੇਖ ਸਕਦੇ ਸਪਰੇਅ ਕਰਦੇ ਹੋਏ ਗਿੰਦੇ ਹੁਣੀ। ਇਹ ਇਲੈਕਟ੍ਰੋਨਿਕ ਪੰਪ ਆ ਚਾਰਜਿੰਗ ਵਾਲਾ। ਤੇ ਡਟੇ ਹੋਏ ਆ ਜੀ ਸਾਰੇ ਜਾਣੇ। ਤੇ ਆਹੀ ਰਹਿ ਗਏ ਆਪਣੇ ਅੱਠ ਕੁ ਸਿਆੜ ਰਹਿ ਗਏ ਆ। ਗਿੰਦੇ ਸ਼ਾਬਾਸ਼। ਤਾਂ ਰਹਿ ਗਏ ਆ ਜੀ ਤਿੰਨ ਕੁ ਸਿਆੜ। ਤਾਂ ਇੱਕ ਗਿੰਦੇ ਨੇ ਲੈ ਜਾਣਾ ਉਦੋਂ ਤੇ ਛੋਟੂ ਨੇ ਲੈ ਜਾਣਾ ਤੇ ਜੱਸੀ ਲੈ ਗਿਆ ਆਪਣਾ ਸਿਆੜ। ਤੇ ਕੰਮ ਵੀ ਹੋ ਗਿਆ ਜੀ ਫਤਿਹ। ਸਵੇਰ ਦੇ ਆਏ ਸੀਗੇ 5 ਵਜੇ ਦੇ, ਤੇ 5 ਵਜੇ ਦੇ ਆਏ ਸੀ ਤੇ ਬਾਕੀ ਹੁਣ ਕੱਲ੍ਹ ਨੂੰ ਤਿੰਨ ਕਿਆਰੇ ਕੱਢਾਂਗੇ। ਹਾਂਜੀ, ਤੇ ਆਪਣਾ ਸਪਰੇਅ ਹੋ ਗਈ ਆ ਜੀ। ਗਿੰਦੇ, ਹੋ ਗਈ ਸਪਰੇਅ?
ਹੋਰ।
Thank you so much. ਤੇ ਰੰਗ ਵੀ ਦੇਖ ਲੈ ਕਿੱਦਾਂ ਪੁਰਾਣੇ ਗੁੜ ਵਰਗਾ ਹੋਇਆ ਆਪਣਾ ਦੋਵਾਂ ਦਾ।
thank you. ਸੇਕਾ ਪੈਂਦਾ ਪੂਰਾ।
ਸੇਕ ਪੈਣ।
ਤਾਂ ਹੀ ਟਾਈਮ ਨਾਲ ਆਈਦਾ ਸਵੇਰੇ।
ਸਹੀ ਆ।
ਕਿੰਨਾ ਟਾਈਮ ਹੋ ਗਿਆ?
8 ਵੱਜ ਗਏ ਆ।
ਕੱਲ੍ਹ ਸਾਢੇ ਆਪਾਂ ਨੂੰ 8 ਹੋ ਗਏ ਸੀ। ਕੱਲ੍ਹ ਪਰ ਧੁੱਪ ਨਹੀਂ ਇੰਨੀ ਤਿੱਖੀ ਸੀ।
ਸੂਰਜ ਵੀ ਦੇਖ ਕਿੱਦਾਂ ਲਾਟ ਮਾਰਦਾ ਪੂਰੀ, ਉਹ ਜਿੱਦਾਂ ਸਲਾਂਸਰ ਨਹੀਂ ਲਾਟ ਮਾਰਦਾ।
ਹਾਂਜੀ, ਤੇ ਤੁਹਾਨੂੰ ਪਤਾ ਹੀ ਆ ਸਵੇਰ ਦੇ ਸਪਰੇਅ ਕਰਨ ਆਇਓ ਸੀ ਤੇ ਆਪਣਾ ਕੰਮ ਫਿਨਿਸ਼ ਹੋ ਗਿਆ ਤੇ ਹੱਥ ਪੈਰ ਲੱਗੇ ਆ ਧੋਣ ਤੇ ਹੁਣ ਚੱਲੇ ਆਂ ਘਰਾਂ ਨੂੰ ਤੇ ਕੱਲ੍ਹ ਨੂੰ ਫੇਰ ਆਵਾਂਗੇ ਸਵੇਰ ਨੂੰ ਤੇ ਸਪਰੇਅ ਕਰਨ। ਤੇ ਆਪਾਂ ਲੱਗੇ ਆਂ ਬਲੌਗ the and ਕਰਨ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਕਿਵੇਂ ਦਾ ਲੱਗਾ ਜੀ ਬਲੌਗ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਜੀ। Thank you so much ਜੀ ਸਾਰਿਆਂ ਦਾ।